ਇੱਥੇ ਵਾਪਸ ਪੰਜਾਬ ਸੈਟਲ ਹੋਣ ਲਈ ਆਪਣਾ ਬਿਜ਼ਨਸ ਸਟਾਰਟਅਪ ਕਰ ਲਿਆ ਏ। ਸਨੋਂ ਨਾ ਬੰਦਿਆਂ ਨੇ ਮੇ ਵੀ ਘੱਟੋ ਘੱਟ 100 ਤੋਂ ਪਲੱਸ ਬੰਦਾ ਇਕੱਠਾ ਹੋ ਕੇ ਇੱਕਦਮ ਅਟੈਕ ਕਰਤਾ ਸਾਡੇ ਤੇ ਤੇ ਸਾਨੂੰ ਨਾ ਉਹਨਾਂ ਨੇ ਕੋਈ ਸਵਾਲ ਪੁੱਛਿਆ ਨਾ ਕੋਈ ਗੱਲ ਕੀਤੀ। ਦਾ ਦੋ ਤਿੰਨ ਦਿਨ ਮੈਂ ਕੋਮਾ ਜਿਹਾ ਰਿਹਾ ਹਾਂ ਤੇ ਅੱਜ ਜਿਹੜਾ ਵਾ ਮੈਂ ਬਾ ਮੇਰੀ ਟੁੱਟੀ ਨਾਲ हिमाचल घूमने गए एनआरआई परिवार दी बेरहमी ਦੇ ਨਾਲ ਕੁੱਟਮਾਰ ਕੀਤੀ ਗਈ ਦਰਸਲ ਇਹ ਪਰਿਵਾਰ ਸਪਿੰਨ ਦੇ ਵਿੱਚ ਰਹਿੰਦਾ ਹੈ ਜੋ ਕਿ ਆਪਣਾ ਉੱਥੇ ਸਭ ਕੁਝ ਛੱਡ ਕੇ ਪੰਜਾਬ ਦੇ ਵਿੱਚ ਰੁਜ਼ਗਾਰ ਸ਼ੁਰੂ ਕਰਨ ਅਤੇ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦੇ ਲਈ ਆਇਆ ਪਰ 2 ਦਿਨ ਪਹਿਲਾਂ ਹੀ ਹਿਮਾਚਲ ਦੇ ਦਲਹੌਜ਼ੇ ਇਲਾਕੇ ਦੇ ਵਿੱਚ ਘੁੰਮਣ ਦੇ ਲਈ ਗਿਆ ਤਾਂ ਉੱਥੇ ਪਾਰਕਿੰਗ ਨੂੰ ਲੈ ਕੇ ਪਾਰਕਿੰਗ ਦੇ ਠੇਕੇਦਾਰ ਨਾਲ ਐਨਆਰਆਈ ਦੇ ਕਹਾ ਸੁਣੀ ਹੋਗੀ ਜਿਸ ਦੇ ਚੱਲਦੇ ਆ ਪਾਰਕਿੰਗ ਦੇ ਠੇਕੇਦਾਰ ਨੇ 100 ਤੋਂ ਵੱਧ ਬੰਦੇ ਇਕੱਠਾ ਕਰ ਐਨਆਰਆਈ ਪਰਿਵਾਰ ਤੇ ਹਮਲਾ ਕਰਵਾ ਦਿੱਤੇ ਜਿਸ ਦੇ ਚੱਲਦੇ ਐਨਆਰਆਈ ਪਰਿਵਾਰ ਦੇ ਮੁਖੀ ਅਤੇ ਉਸ ਦਾ ਭਰਾ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਗਏ ਕਿ ਐਨਆਰਆਈ ਪਰਿਵਾਰ ਦਾ ਮੁਖੀ ਕੋਮਾ ਦੇ ਵਿੱਚ ਲੱਗ ਗਿਆ ਤਾਂ 3 ਦਿਨਾਂ ਦੇ ਬਾਅਦ ਉਸ ਨੂੰ ਹੋਸ਼ ਆਇਆ ਤਾਂ ਜਿਵੇਂ ਹੀ ਹੋਸ਼ ਆਇਆ ਤਾਂ ਉਸ ਨੇ ਮੀਡੀਆ ਦੇ ਨਾਲ ਗੱਲਬਾਤ ਕੀਤੀ ਹਸਪਤਾਲ ਦੇ ਵਿੱਚ ਜੇਰੇ ਇਲਾਜ ਦੌਰਾਨ ਉਹਨੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਵੱਡੇ ਇਲਜ਼ਾਮ ਲਗਾਏ ਨੇ ਕਿ ਜਿਹੜਾ ਉਹਨਾਂ ਦਾ ਹਸ਼ਰ ਹੋਇਆ ਉਹ ਕੰਗਣਾ ਰਣੋਤ ਥੱਪੜ ਕਾਂਢ ਕੰਨ ਇਹ ਸਾਰਾ ਉਹਨਾਂ ਦੇ ਨਾਲ ਉਹਨਾਂ ਦੇ ਉੱਤੇ ਹਮਲਾ ਕਰਵਾਇਆ ਗਿਆ ਅੰਦਾਜ਼ ਦਈਏ ਕਿ ਉਹਨਾਂ ਨੇ ਨਾਲ ਹੀ ਪੰਜਾਬੀਆਂ ਨੂੰ ਇਹ ਵੀ ਸਲਾਹ ਦਿੱਤੀ ਹੈ ਕਿ ਉਹ ਹਿਮਾਚਲ ਪ੍ਰਦੇਸ਼ ਘੁੰਮਣ ਦਾ ਜਾਣ ਤਾਂ ਉੱਥੇ ਪੰਜਾਬੀਆਂ ਦੇ ਨਾਲ ਅਜਿਹਾ ਹੀ ਵਿਵਹਾਰ ਕੀਤਾ ਜਾ ਰਿਹਾ ਹੈ ਤੇ ਦੱਸਦੀ ਕਿ ਗੋਰੀ ਦੇ ਵੱਲੋਂ ਵੀ ਕੁੱਟਮਾਰ ਦੀ ਵੀਡੀਓ ਬਣਾਈ ਜਾਂਦੀ ਹੈ ਪਰ ਉਹਨਾਂ ਨੇ ਇਲਜ਼ਾਮ ਮੇ ਲਗਾਏ ਨੇ ਕਿ ਉੱਥੋਂ ਦੇ ਪੁਲਿਸ ਨੇ ਉਹ ਵੀਡੀਓ ਤੁਰੰਤ ਡਿਲੀਟ ਕਰਵਾ ਦਿੱਤੀ ਤਾਂ ਇਸ ਪਰਿਵਾਰ ਦਾ ਇਹ ਕਹਿਣਾ ਕਿ ਉਹ 25 ਸਾਲਾਂ ਤੋਂ ਵੱਦ ਸਪੇਨ ਦੇ ਵਿੱਚ ਰਹਿ ਰਹੇ ਨੇ ਤਾਂ ਉਹ ਰੁਜ਼ਗਾਰ ਸ਼ੁਰੂ ਕਰਨ ਦੇ ਨਾਤੇ ਪੰਜਾਬ ਦੇ ਵਿੱਚ ਆਏ ਸੀ ਤਾਂ ਕਿ ਨੌਜਵਾਨਾਂ ਨੂੰ ਵੀ ਰੁਜ਼ਗਾਰ ਮਿਲ ਸਕੇ ਪਰ ਉਹਨਾਂ ਦੇ ਨਾਲ ਜਿਵੇਂ ਉਹ ਘੁੰਮਣ ਦੇ ਲਈ ਹਿਮਾਚਲ ਪ੍ਰਦੇਸ਼ ਦੇ ਵਿੱਚ ਜਾਂਦੇ ਨੇ ਤਾਂ ਲੋਕਾਂ ਦੇ ਵੱਲੋਂ ਇਹ ਹਸ਼ਰ ਕੀਤਾ ਜਾਂਦਾ ਹੈ ਕਿ ਦੋਨੋਂ ਐਨਆਰਆਈ ਪਰਾਵਾਂ ਦੀ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਆ ਅਤੇ ਪੀੜਤ ਐਨਆਰਆਈ ਦੀ ਜੋ ਕਿ ਪਤਨੀ ਦੇ ਵੱਲੋਂ ਵੀ ਗੋਹਾਲ ਲਗਾਈ ਗਈ ਹੈ ਇਨਸਾਫ ਦੀ ਤਾਂ ਉਹਨਾਂ ਦੇ ਵੱਲੋਂ ਵੀ ਇਹੀ ਪੰਜਾਬੀਆਂ ਨੂੰ ਮੈਸੇਜ ਦਿੱਤਾ ਗਿਆ ਕਿ ਉਹ ਹਿਮਾਚਲ ਦੇ ਵਿੱਚ ਨਾ ਜਾਣ ਆਪ ਫਿਰ ਸੁਣਦੇ ਆ ਪੀੜਤ ਐਨਆਰਆਈ ਪਰਿਵਾਰ ਦਾ ਅੱਗੇ ਇਸ ਬਾਰੇ ਹੋਰ ਕੀ ਕੁਝ ਕਹਿਣਾ ਹੈ ਮੇਰਾ ਨਾਮ ਕਬਲਜੀਤ ਸਿੰਘ ਹੈ ਜੀ ਅਹੀਂ ਪਿੰਡ ਪਰਵਾਂ ਜ਼ਿਲ੍ਹਾ ਮਰਸਰ ਤਹਿਸੀਲ ਬਾਬਾ ਕਾਲਾ ਦੇ ਰਹਿਣ ਵਾਲੇ ਆ ਪ੍ਰਤੀਸ਼ਠੀ ਸਿਕਰੇ ਨਾਗਰਿਕ ਸਾਹਿਬ ਤੁਸੀਂ ਕਿਸ ਸਟੇਜ ਤੇ ਅਸੀਂ ਨਾਗਰਿਕ ਇਸ ਟਾਈਮ ਅਸੀਂ ਸਪੇਨ 25 ਸਾਲ ਤੋਂ ਸਪੇਨ ਰਹਿੰਦੇ ਮੈਂ ਤੇ ਮੇਰੀ ਵਾਈਫ ਆਪਣੇ ਬੱਚਿਆਂ ਦੇ ਨਾਲ ਅਸੀਂ ਇੱਥੇ ਵਾਪਸ ਪੰਜਾਬ ਸੈਟਲ ਹੋਣ ਲਈ ਆਪਣਾ ਬਿਜ਼ਨਸ ਸਟਾਰਟਅਪ ਕਰ ਲਿਆ ਏ ਤੇ ਕੱਲ 2 ਦਿਨ ਪਹਿਲਾਂ ਅਸੀਂ ਇੱਥੋਂ ਕੋਮਰਵਾਸਤੇ ਜਿਹੜਾ ਉਹ ਡਲੌਜੀ ਗਏ ਸੀ ਤੇ ਸਨੂਨਾਂ ਬੰਦਿਆਂ ਨੇ ਮੇਬੀ ਘਟੋ ਘਟ 100 ਤੋਂ ਪਲੱਸ ਬੰਦਾ ਇਕੱਠਾ ਹੋ ਕੇ ਜਿਹੜਾ ਵਾ ਉਹ ਖਜ਼ਾਰ ਜਗਾ ਜਿਹੜੀ ਇਕਦਾਂ ਮ ਅਟੈਕ ਕਰਤਾ ਸਾਡੇ ਤੇ ਸਾਨੂੰ ਨਾ ਉਹਨਾਂ ਨੇ ਕੋਈ ਸਵਾਲ ਪੁੱਛਿਆ ਨਾ ਕੋ ਗੱਲ ਕੀਤੀ ਸਿਰਫ ਪੰਜਾਬੀ ਹੋਣ ਦੀ ਵਜ੍ਹਾ ਕਰਕੇ ਜਾਂ ਕੋਈ ਇਹੋ ਜਿਹੀ ਕੋਈ ਗੱਲ ਹੋਈ ਉਹਨਾਂ ਦੀ ਕਿਸੇ ਨਾਲ ਤੇ ਸਾਨੂੰ ਉਹਨਾਂ ਨੇ ਬਹੁਤ ਜਿਹੜਾ ਵਾ ਉਹ ਮਾਰਿਆ ਵਾ ਸਿਰ ਵਿੱਚ ਮੇਰੇ ਆ ਦੋ ਤਿੰਨ ਦਿਨ ਮੈਂ ਕੋਮਾ ਚ ਰਿਹਾ ਹਾਂ ਤੇ ਅੱਜ ਜਿਹੜਾ ਵਾ ਮੈਂ ਬਾਹ ਮੇਰੀ ਟੁੱਟੀ ਨਾਲ ਤੇ ਮੇਰੀ ਵਾਈਫ ਨੇ ਵੀਡੀਓਜ਼ ਬਣਾਈਆਂ ਸੀ ਉਹਨਾਂ ਨੇ ਪੁਲਿਸ ਨੇ ਉਹ ਵੀਡੀਓ ਜਿਹੜੀ ਅਹੀਂ ਉਹ ਡਿਲੀਟ ਕਰ ਦਿੱਤੀਆਂ ਪੁਲਿਸ ਕੋਈ ਤੁਹਾਡੀ ਨਜ਼ਰ ਨਹੀਂ ਕੀਤੀ ਪੁਲਿਸ ਉਹ ਪੁਲਿਸ ਦੀ ਸੁਣਦੇ ਹੀ ਨਹੀਂ ਇੰਨਾ ਹੁਜੂਮੀ ਨਾ ਜ਼ਿਆਦਾ ਸਰ ਗੱਲ ਦੀ ਸ਼ੁਰੂਆਤ ਕਿੱਥੋਂ ਹੋਈ ਗੱਲ ਸਿਰਫ ਇਹ ਕਰਕੇ ਹੋਈ ਕਿ ਉਹ ਮੇਰੇ ਅਸੀਂ ਉੱਥੇ ਪਾਰਕਿੰਗ ਲਾਈ ਗੱਡੀ ਤੇ ਸਿਰਫ ਇੱਕ ਉੱਥੇ ਕੋਈ ਉਹਨਾਂ ਦਾ ਪ੍ਰਧਾਨ ਹਿਤ ਹੋ ਕੇ ਮੇਰੇ ਬ੍ਰਦਰ ਨੂੰ ਕਹਿ ਰਿਹਾ ਕਿ ਤੇਰੇ ਚਪੇੜਾ ਮਾਰਾਂਗਾ ਤਾਂ ਮੈਂ ਉਹਨੂੰ ਇਹ ਨਹੀਂ ਗੱਲ ਕੀਤੀ ਚਪੇੜ ਕਿਉਂ ਮਾਰਾਂ ਕਿਉਂ ਬਈ ਚਪੇੜ ਕਿਉਂ ਮਾਰੇਗਾ ਤੂੰ ਹਲੋ ਗਲਤ ਕਿਉਂ ਬੋਲਦਾ ਵਾਂ ਐਦਾਂ ਬੋਲਣਾ ਨਹੀਂ ਚਾਹੀਦਾ ਤੇ ਉਸ ਬੰਦੇ ਨੇ 1 ਮਿੰਟ ਤੋਂ ਪਹਿਲਾਂ ਫੋਨ ਕਰਕੇ 100 ਤੋਂ ਵੱਧ ਬੰਦਾ ਇਕੱਠਾ ਕਰ ਲਿਆ ਤੇ ਉਹ ਸਿਰਫ ਕੋਈ ਗੱਲ ਸੁਣਨੀ ਨਹੀਂ ਚਾਹੁੰਦੇ ਉਹ ਐਦਾਂ ਹਾਂਜੀ ਤੇ ਇੰਨਾ ਕੋ ਅਟੈਕ ਕੀਤਾ ਸਾਡੇ ਤੇ ਕਿ ਪਤਾ ਨਹੀਂ ਲੋਕ ਇਹ ਪਹਿਲਾਂ ਵੀ ਦੱਸ ਰਹੇ ਨੇ ਕਿ ਪੰਜਾਬੀਆਂ ਨੂੰ ਤਕਰੀਬਨ ਉੱਥੇ ਯਾਦਾ ਟੈਗ ਕਰ ਰਹੇ ਨੇ ਲੋਕ ਤੇ ਮੈਂ ਵੀ ਇਹ ਗੱਲ ਕਹਿੰਨਾ ਕਿ ਕੋਈ ਪੰਜਾਬੀ ਵੀਰ ਉਧਰ ਜਾਵੇ ਨਾ ਉਧਰ ਨੂੰ ਜਿਹੜਾ ਵਾ ਹਿਮਾਚਲ ਵਿੱਚ ਨਾ ਜਾਣ ਕਿਉਂਕਿ ਹਿਮਾਚਲ ਵਿੱਚ ਲੋਕਾਂ ਦਾ ਜਿਹੜਾ ਵਾ ਆਪਣੇ ਪੰਜਾਬੀ ਲੋਕਾਂ ਨੂੰ ਜਿਹੜਾ ਵਾ ਉਹ ਕੁੱਟਮਾਰ ਕਰ ਰਹੇ ਸਭ ਇਕੱਠੇ ਹੋ ਗਏ ਤੁਸੀਂ ਤੁਮਨ ਦੇ ਲੋਕ ਬਾਤ ਦੇ ਨਾਲ ਤੁਹਾਡੇ ਨਾਲ ਇਕੱਠਾ ਵਾਪਸੀ ਹੈ ਵੈਨ ਹਾਂਜੀ ਬਿਲਕੁਲ ਇਹ ਸਭ ਤੁਸੀਂ ਆਪਣੇ ਆਪ ਨੂੰ ਸੁਰੱਖਿਅਤ ਨਹੀਂ ਸਮਝਦੇ ਹਿਮਾਚਲ ਦੇ ਵਿੱਚ ਬਿਲਕੁਲ ਜੀ ਨਹੀਂ ਜੀ ਕੋਈ ਸਾਡੇ ਕੋ ਕੋਈ ਹਥਿਆਰ ਨਹੀਂ ਨਾ ਹੀ ਕਿਸੇ ਨਾਲ ਗਲਤ ਲੈਂਗੁਏਜ ਯੂਜ਼ ਕੀਤੀ ਹੈ ਨਾ ਅਸੀਂ ਤਾਂ ਆਪਣੇ ਪਰਿਵਾਰ ਦੇ ਨਾਲ ਗਏ ਆ ਤੇ ਇੱਥੇ ਰਹਿਣ ਲਈ ਪੱਕੇ ਤੌਰ ਦੇ ਉੱਤੇ ਜੋ ਸਾਡੀ ਸਰਕਾਰ ਰੋਲਾ ਪਾ ਰਹੀ ਕੇ ਪੰਜਾਬ ਦੇ ਵਿੱਚ ਬਿਜ਼ਨਸ ਸਟਾਰਟ ਕਰੋ ਤੇ ਅਹੀਂ ਤਾਂ ਸਾਰਾ ਕੁਝ ਉੱਥੋਂ ਛੱਡ ਛਡਾ ਗਿਆ ਆਪਣੇ ਪੰਜਾਬ ਦੇ ਵਿੱਚ ਆਪਣੇ ਇਨਵੈਸਟ ਕਰਨ ਬਿਲਕੁਲ ਜੀ ਸਾਨੂੰ ਤੇ ਹੁਣ ਇਹ ਬਾਰੇ ਸੋਚਣਾ ਪਊਗਾ ਕਿ ਅਹੀਂ ਕਿ ਜਿੰਦਗੀ ਦੇ ਵਿੱਚ ਏਡੀ ਵਧੀਆ ਸੇਫ ਲਾਈਫ ਚੀਂਦੇ ਆਏ ਆ ਤੇ ਇੱਥੇ ਆਉਂਦੇ ਆ ਸਾਰੀ ਇਹ ਕੰਮ ਹੋਣੇ ਸ਼ੁਰੂ ਹੋ ਗਿਆ ਤੇ ਜਿੱਥੇ ਤੁਸੀਂ ਆਪ ਹੀ ਸੇਵ ਨਹੀਂ ਜੇ ਉੱਥੇ ਤੁਸੀਂ ਬਿਜ਼ਨਸ ਕੀ ਕਰੋਗੇ ਇਹੋ ਹੀ ਤੁਹਾਡੀ ਮੰਗ ਕੀ ਹੈ ਮੰਗ ਸਾਡੀ ਸਾਡੀ ਮੰਗ ਨਾ ਕਿ ਇਹਨੂੰ ਅਹੀਂ ਕਿ ਇਹਨੂੰ ਲੜਨਾ ਚਾਹੁੰਦੇ ਆ ਨਾ ਹੀ ਕਿ ਇਹਨੂੰ ਅਹੀਂ ਇਹ ਹੀ ਕਹਿੰਦੇ ਆ ਕਿ ਪਲੀਜ਼ ਜਿਹੜੇ ਸਾਡੀ ਮੰਗ ਤੇ ਆ ਕਿ ਅਸੀਂ ਇੱਥੇ ਆਪਣਾ ਬਿਜ਼ਨਸ ਸਟਾਰਟ ਕਰਨਾ ਚਾਹੁੰਦੇ ਆਂ ਆਨਲਾਈਨ ਬਿਜ਼ਨਸ ਕਰਦੇ ਆਂ ਨੂੰ ਸਾਨੂੰ ਕਾਫੀ ਸਾਲ ਹੋ ਗਏ ਜੋ ਕਿ ਸਾਡੇ ਕੋਲੇ ਇੱਕ ਆਪਸ਼ਨ ਆ ਜਿਹੜੀ ਅਪੋਰਚ्युनिटी ਅਸੀਂ ਆਪਣੀ ਪੰਜਾਬੀ ਕਮਿਊਨਿਟੀ ਨੂੰ ਦੇਣੀ ਚਾਹੁੰਦੇ ਆਂ ਕਿ ਵਾਕਿਆ ਹੀ ਸਾਡੇ ਪੰਜਾਬੀ ਜਿਹੜੇ ਆ ਹੋ ਸਕਦਾ ਵਾ ਇੰਟਰਨੈਟ ਦਾ ਵਾਕਿਆ ਹੀ ਬੈਨੀਫਿਟ ਲੈ ਕੇ ਤੇ ਤੋਂ ਵਧੀਆ ਇਨਕਮ ਜਿਹੜੀ ਜਨਰੇਟ ਕਰ ਲੈਣ ਜੋ ਕਿ ਅਸੀਂ ਕਰ ਰਹੇ ਆਂ ਜਿੰਨੇ ਸਾਨੂੰ ਫਾਈਨੈਂਸ਼ਲੀ ਤੌਰ ਤੇ ਫ੍ਰੀ ਕੀਤਾ ਕਿ ਅਸੀਂ ਅੱਜ ਵੀ ਇੱਥੇ ਬੈਠੇ ਆਂ ਤੇ ਸਾਨੂੰ ਇਨਕਮ ਆ ਰਹੀ ਆ ਕਿਉਂਕਿ ਇਹ ਇੱਕ ਇੰਟਰਨੈਟ ਇਹੋ ਜੀ ਚੀਜ਼ ਹੈ ਜਿਹੜੀ ਕਿ ਇਹਦਾ ਕੋਈ ਬਾਰਡਰ ਨਹੀਂ ਹੈਗਾ ਇਹ ਜਿੱਥੇ ਮਰਜ਼ੀ ਤੁਸੀਂ ਬੈਠੇ ਹੋ ਤੁਹਾਨੂੰ ਇਹ ਇਹਦਾ ਇੱਕ ਬਹੁਤ ਵਧੀਆ ਇਨਕਮ ਦਾ ਸੋਰਸ ਹੈ ਜੀ ਤੁਹਾਡਾ ਇਹ ਮਤਲਬ ਤੁਮਾਰ ਹੋਈ ਉਹਨਾਂ ਨੂੰ ਡਿਸਚਾਰਜ ਕੀਤਾ ਗਿਆ ਕਾਲਾ ਕੱਢਿਆ ਗਿਆ ਪੁਲਿਸ ਨੇ ਤੁਹਾਡੀ ਕੋਈ ਸਵਾਇ ਨਹੀਂ ਕੀਤੀ ਕੋਈ ਕਾਰਵਾਈ ਨਹੀਂ ਕੀਤੀ ਉਹਨਾਂ ਦੋਸ਼ੀ ਦੇ ਖਿਲਾਫ ਨਹੀਂ ਨਾ ਜੀ ਨਾ ਪੁਲਿਸ ਵਾਲ ਇੱਕ ਪੁਲਿਸ ਵਾਲਾ ਹੀ ਜਿਹੜਾ ਮੁੰਡਾ ਸਾਨੂੰ ਹਸਪੀਟਲ ਲੈ ਕੇ ਗਿਆ ਉਹ ਪਹਿਲ ਉਲਟਾ ਸਾਨੂੰ ਹੀ ਉਹ ਦਬਕੇ ਮਾਰਦੇ ਰਹੇ ਨੇ ਤੇ ਅਸੀਂ ਪਿੱਛੇ ਪਿੱਛੇ ਸਾਨੂੰ ਕਰਦੇ ਰਹੇ ਨੇ ਪਰ ਇੰਨਾ ਬੰਦਾ ਸੀ ਉਹ ਪੁਲਿਸ ਵਾਲਿਆਂ ਦੀ ਵੀ ਨਹੀਂ ਕੋਈ ਸੁਣਦੇ ਨਹੀਂ ਸਰ ਤੁਹਾਡੀ ਜਿਹੜੀਆਂ ਜਿਹੜੀਆਂ ਪੁਲਿਸ ਨੇ ਡੀਲੀਟ ਕਰਾਇਆ ਪੁਲਿਸ ਉਹ ਜਦੋਂ ਅਸੀਂ ਪੁਲਿਸ ਥਾਣੇ ਗਏ ਆ ਨਾ ਉਹਨਾਂ ਨੇ ਉਹ ਵੀਡੀਓ ਜਿਹੜੀਆਂ ਨੇ ਉਹ ਕਿਉਂਕਿ ਮੇਰੀ ਵਾਈਫ ਸ਼ਪਾਨਿਸ਼ ਹੈ ਤੇ ਉਹਨਾਂ ਨੇ ਇਹ ਗੱਲ ਤੋਂ ਡਰਦਿਆਂ ਜਾਂ ਉਹ ਜਿਹੜੀਆਂ ਵੀਡੀਓ ਸਾਰੀਆਂ ਡੀਲੀਟ ਕਰ ਦਿੱਤੀਆਂ ਨੇ ਸਹੀ ਤੁਹਾਡੀ ਵਾਈਫ ਸਪੈਨਿਸ਼ ਹੈ ਤੇ ਉਹਨਾਂ ਨਾਲ ਹੀ ਮਿਸਬੀਹੇਵ ਕੀਤਾ ਸੀਗਾ ਬਿਲਕੁਲ ਬਿਲਕੁਲ ਉਹਨਾਂ ਨਾਲ ਹੀ ਮਿਸਬੀਹੇਵ ਕਰਨ ਦੀ ਕੋਸ਼ਿਸ਼ ਕਰਦੇ ਸੀ ਨਾ ਉਹ ਤੇ ਤਾਂ ਹੀ ਰਜਾ ਦਾ ਮਸਲਾ ਰੌਲਾ ਹੀ ਗੋ ਹੱਥ ਜਦੋਂ ਉਹਨਾਂ ਰੋਕਣ ਦੀ ਕੋਸ਼ਿਸ਼ ਕੀਤੀ ਵੇਨ ਚੜ੍ਹਦੀ ਕਲਾ ਟਾਈਮ ਟੀਵੀ ਲਈ ਅੰਮ੍ਰਿਤਸਰ ਤੋਂ ਪੱਤਰਕਾਰ ਬਬਲੂ ਮਹਾਜਨ ਦੀ ਖਾਸ ਰਿਪੋਰਟ